ਮੈਂ ਤਾਂ ਕਹਿੰਦਾ ਸੂ ਪੈਣੀ ਆਪੇ ਹੀ ਯਾਰ। ਹੂੰ। ਸੂ ਪੈਣ ਦੇ।
ਖਿੱਚ ਲੈ, ਖਿੱਚ ਲੈ, ਜ਼ੋਰ ਲਾਉਂਦੀ ਹੈ ਤੇ ਮਾਰ ਫੜ ਕੇ ਫਿਰ ਖਿੱਚ ਲੈ, ਐਂ ਖਿੱਚ ਲੈ, ਐਂ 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 ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ।
ਮੂੰਹ ਤਾਂ ਫੜ, ਮੂੰਹ ਤਾਂ ਫੜ।
ਕੋਈ ਨੀ, ਮੂੰਹ ਨੂੰ ਫੜਨ ਲੱਤਾਂ ਹੀ ਫੜੀ ਤੂੰ ਮੂੰਹ ਫੜ ਕੀ ਕਰਨਾ? ਤੂੰ ਥੱਲੇ ਨੂੰ ਖਿੱਚ, ਲੱਤਾਂ ਖਿਚਾ ਜਾ।
ਮੇਰੇ ਲਈ ਨੂੰ ਖਿੱਚ ਨਾ ਤੂੰ ਆਪਦੇ ਲਈ ਚਾਹੀਦਾ।
ਉਹ ਲੱਤਾਂ ਫੜ ਕੇ ਖਿੱਚ ਮੂੰਹ।
ਓਏ ਆਹੋ, ਫਿਰ ਮੇਰੇ ਲਈ ਨੂੰ ਖਿੱਚ, ਲੱਤਾਂ ਫੜ, ਲੱਤਾਂ ਫੜ ਕਰਿਆ।
ਲੱਤਾਂ ਪਰ ਚੱਡੇ ਵਾਲੇ ਨੂੰ ਖਿੱਚੀ
ਆਹੋ, ਓਏ ਆਪਦੇ ਨੂੰ ਸਿੱਧੇ ਹੀ ਖਿੱਚੀ ਜਾਂਦਾ। ਪਰੇ ਕਰ ਹੱਥ ਯਾਰ, ਪਰੇ ਹੋ ਜਾ ਤੂੰ, ਸਵਾਦ ਮੈਂ ਆਪੇ ਮੂੰਹ ਫੜ ਲਾ ਤੂੰ ਉਹਦਾ ਕੱਲਾ। ਬਸ ਫੜ ਮੂੰਹ। ਲੈ ਚੱਲ ਵੀ, ਚੱਲ ਵੀ ਬਬਰਿਆ, ਆ ਜਾ, ਆ ਜਾ ਬਾਹਰ।
ਆ ਤੂੰ ਵੀ ਨਾ ਚੱਲ।
ਇਹਦਾ ਮੂੰਹ ਜਿਹਾ ਸਾਫ਼ ਕਰਦੇ ਲਾ ਭਾਵੇਂ ਦੇਣਗੇ ਜ਼ੋਰ ਮੜਾ ਜਾ।
ਥੱਲੇ ਨੂੰ ਥੱਲੇ ਨੂੰ ਚੱਡੇ ਵਾਲੇ
ਬਸ ਬੀਬੀ ਸੁੱਕੀ ਤੂੜੀ ਲਈ ਇੱਥੋਂ ਕੋ ਰੱਖ ਥੱਲੇ ਨੂੰ ਕਹੀ ਤੇ ਬਸ ਸੁੱਕੀ ਸੁੱਕੀ ਬਾਤ ਛੱਡ ਦੇ।
ਬਾਵਰਾ ਹੀ ਹੈ। ਪਹਿਲਾਂ ਹੀ ਬਾਵਰਾ ਕਹਿ ਤਾ।
ਬੋਰੀ ਲਿਆ।
ਹਜੇ ਅੱਧੀ ਤਾਂ ਆਈ ਨੀ ਵਿਚਾਰੀ।
ਤੂੜੀ ਕੀ ਕਰਨੀ ਆ ਬਸ।
ਉਹ ਵੀ ਕੱਢਦੇ ਨੇ ਇੱਕਦਮ ਥੱਲੇ ਮਾਰਨਾ, ਘੁੱਟੀ ਜਾਂਦਾ ਵਿਚਾਰਾ ਉਹ।
ਬਸ
ਖਰੇ ਘੁੱਟੀ ਜਾਂਦੀ, ਇਹ ਵੀ ਨੀ ਪਤਾ।
ਓਏ
ਮੂਹਰੇ ਕਰ ਦੇ।
ਖਿੱਚੀ ਵਾ ਮੜਾ
ਹਜੇ ਨਿਕਲੀ ਜੇ ਨੀ ਬਾਹਰ ਵਿਚਾਰੀ।
ਖੜੀ ਕਰ ਦੇ।
ਚੱਲ ਬਸ, ਫਿਰ ਜਦੋਂ ਸੂਪ ਹੈ ਜਾਨਵਰ ਫਿਰ ਕੀ ਪੁੱਛ ਕਿਉਂ ਖਿੱਚੀ ਇਹਨਾਂ ਨਾੜੂਗਾ।
ਮੂੰਹ ਚ ਕੱਢ ਦੇ ਇਹਦੇ।
ਨਾੜੂਆ ਜਿਹਾ ਵੀ ਖਿੱਚ ਦੇ।
ਮੂੰਹ ਚ ਕੱਢ ਦੇ, ਆਪੇ ਤੋੜ ਲੈਣਾ ਉਹਨੇ, ਪੱਟ ਦਾ ਤੋੜਨਾ।
ਬੱਚੀ ਹੈ, ਬੱਚੀ ਹੈ ਨਾ।
ਚਿੱਟੀ ਜਿਹੀ ਆ।
ਬੱਚੀ ਹੈ।
ਚੱਲ ਵਧੀਆ।
ਇੱਥੇ ਲਿਆਓ।
ਹੂੰ, ਕਿੱਥੇ ਲਿਆਵਾਂ? ਕਣੀਆਂ ਟਿਕੀ ਜਾਂਦੀਆਂ ਇੱਧਰ ਤਾਂ ਵੀ।
ਹੋਰ ਇੱਥੇ ਲਿਆਓ।
ਤੈਨੂੰ ਠਾਰ ਕੇ ਕੰਮ।
ਹੋਰ ਖਾ ਦੇ।
ਆਪੇ ਹੀ ਉੱਠ ਖੜਨਾ ਨੇ। ਚੱਲ
ਚੱਲ ਇੱਥੇ ਬਿਠਾ।
ਯਾਰ ਇੱਥੇ ਮੂਹਰੇ ਕਰ।
ਇੱਥੇ ਨੇੜੇ ਕਰਦੇ ਆਹ, ਪਰੇ ਕਰਦਾ ਕਹੀ ਨਾ।
ਆ ਲੈ।
ਚੱਲ ਕਰਦੇ ਕਹੀਂ।
ਚੱਲ ਬਸ।
ਕੰਨਾਂ 'ਚ ਫੂਕਾ ਪਾਕਾ ਜਿਹਾ ਮਾਰ ਦਿਓ।
ਆ ਜਾ ਮਾੜਾ।